ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। DIG ਹੋਵੇ ਤਾਂ ਇਹਦੇ ਵਰਗਾ ਹੋਵੇ। ਹਰਿਆਣੇ ਦੇ DIG ਕਲਾਨੀਧੀ ਨੇ ਆਪਦੇ ਸਵਾਗਤ ਵਾਸਤੇ ਥਾਣੇ ਵੱਲੋਂ ਲਗਾਇਆ ਗਿਆ ਟੈਂਟ ਪੁਲਿਸ ਮੁਲਾਜ਼ਮਾਂ ਦੇ ਹੱਥੋਂ ਹੀ ਪਟਵਾਇਆ। ਕਹਿੰਦਾ, ਮੈਨੂੰ ਫੋਕੀ ਟੋਰ ਦੀ ਕੋਈ ਲੋੜ ਨਹੀਂ। DIG ਕਹਿੰਦਾ, ਸਵਾਗਤ ਕਰਨ ਨੂੰ ਮੈਂ ਕਿਹੜਾ ਚੰਨ ਤੋਂ ਆਇਆ, ਐਵੇਂ ਫਜ਼ੂਲ ਖਰਚਾ ਕਰਕੇ ਰੱਖ ਦਿੱਤਾ। ਕਹਿੰਦਾ, ਪੱਟੋ ਸਾਰੇ ਟੈਂਟ ਟੱਪੇ, ਮੈਨੂੰ ਬਸ ਇੱਕ ਫੋਕੀ ਚਾਹ ਲਿਆ ਦਿਓ ਤੇ ਆਪਦਾ ਕੰਮ ਪੂਰੀ ਇਮਾਨਦਾਰੀ ਨਾਲ ਕਰਿਆ ਕਰੋ। ਜੇ ਕੋਈ ਵੀ ਰਿਸ਼*ਵਤ ਲੈਂਦਾ ਫੜਿਆ ਗਿਆ ਤਾਂ ਮੈਂ ਬਖ*ਸ਼ਣਾ ਨਹੀਂ। ਸੋ ਐਦਾਂ ਦੇ ਪੁਲਿਸ ਮੁਲਾਜ਼ਮਾਂ ਦੀ ਪੰਜਾਬ ਨੂੰ ਤੇ ਹਰਿਆਣੇ ਨੂੰ ਬਹੁਤ ਲੋੜ ਹੈ। DIG ਹੋਵੇ ਤਾਂ ਇਹਦੇ ਵਰਗਾ ਹੋਵੇ। ਹਰਿਆਣੇ ਦੇ DIG ਕਲਾਨੀਧੀ ਨੇ ਆਪਦੇ ਸਵਾਗਤ ਵਾਸਤੇ ਥਾਣੇ ਵੱਲੋਂ ਲਗਾਇਆ ਗਿਆ ਟੈਂਟ ਪੁਲਿਸ ਮੁਲਾਜ਼ਮਾਂ ਦੇ ਹੱਥੋਂ ਹੀ ਪਟਵਾਇਆ। ਕਹਿੰਦਾ, ਮੈਨੂੰ ਫੋਕੀ ਟੋਰ ਦੀ ਕੋਈ ਲੋੜ ਨਹੀਂ। DIG ਕਹਿੰਦਾ, ਸਵਾਗਤ ਕਰਨ ਨੂੰ ਮੈਂ ਕਿਹੜਾ ਚੰਨ ਤੋਂ ਆਇਆ, ਐਵੇਂ ਫਜ਼ੂਲ ਖਰਚਾ ਕਰਕੇ ਰੱਖ ਦਿੱਤਾ। ਕਹਿੰਦਾ, ਪੱਟੋ ਸਾਰੇ ਟੈਂਟ ਟੱਪੇ, ਮੈਨੂੰ ਬਸ ਇੱਕ ਫੋਕੀ ਚਾਹ ਲਿਆ ਦਿਓ ਤੇ ਆਪਦਾ ਕੰਮ ਪੂਰੀ ਇਮਾਨਦਾਰੀ ਨਾਲ ਕਰਿਆ ਕਰੋ। ਜੇ ਕੋਈ ਵੀ ਰਿਸ਼*ਵਤ ਲੈਂਦਾ ਫੜਿਆ ਗਿਆ ਤਾਂ ਮੈਂ ਬਖ*ਸ਼ਣਾ ਨਹੀਂ। ਸੋ ਐਦਾਂ ਦੇ ਪੁਲਿਸ ਮੁਲਾਜ਼ਮਾਂ ਦੀ ਪੰਜਾਬ ਨੂੰ ਤੇ ਹਰਿਆਣੇ ਨੂੰ ਬਹੁਤ ਲੋੜ ਹੈ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।